ਬਰਸਾਤੀ ਡਰੇਨ ਬਣਾਉਣ ਨੂੰ ਲੈ ਕੇ ਦੋ ਕਿਸਾਨ ਯੂਨੀਅਨ ਬੀਕੇਯੂ ਕਾਦੀਆਂ ਤੇ ਬੀਕੇਯੂ ਲੱਖੋਵਾਲ ਆਹਮਣੋ ਸਾਹਮਣੇ ਹੋ ਗਏ ਹਨ। ਦੱਸ ਦਈਏ ਕਿ ਬੀਕੇਯੂ ਕਾਦੀਆਂ ਵੱਲੋਂ ਖੰਨਾ ਨਵਾਂ ਸ਼ਹਿਰ ਸੜਕ ਜਾਮ ਕਰ ਪਿੰਡ ਗੜੀ ਕੋਲ ਕਰ ਧਰਨਾ ਲਗਾ ਦਿੱਤਾ ਗਿਆ। ਉੱਥੇ ਬੀਕੇਯੂ ਕਾਦੀਆਂ ਦੇ ਹਰਦੀਪ ਸਿੰਘ ਦਾ ਕਹਿਣਾ ਹੈ ਕਿ ਬਰਸਾਤੀ ਡਰੇਨ ਸ਼ੁਰੂ ਕਰਾਉਣ ਲਈ ਤਕਰੀਬਨ 8 ਸਾਲ ਤੋਂ ਸੰਘਰਸ਼ ਲੜ ਰਹੇ ਹਨ। ਉੱਥੇ ਬੀਕੇਯੂ ਲੱਖੋਵਾਲ ਦੇ ਪੰਜਾਬ ਜਨਰਲ ਸਕੱਤਰ ਪਰਮਿੰਦਰ ਸਿੰਘ ਪਾਲ ਮਾਜਰਾ ਨੇ ਕਿਹਾ, ਪ੍ਰਸ਼ਾਸਨ ਵੱਲੋਂ ਬਰਸਾਤੀ ਡਰੇਨ ਬਣਾ ਕੇ ਕਿਸਾਨ ਦੀ ਫਸਲ ਨੂੰ ਬਰਬਾਦ ਕਰ ਦਿੱਤਾ ਜਾ ਰਿਹਾ।
ਮੇਰਾ ਨਾਮ ਜਗਰਾਜ ਸਿੰਘ ਜੀ।
ਕੀ ਮਾਮਲਾ?
ਮਾਮਲਾ ਜੀ, ਇਹ ਸਾਡੀ ਡਰੇਨ ਸੀਗੀ ਜੋ 40 ਸਾਲ ਤੋਂ ਬੰਦ ਪਈ ਸੀ ਤੇ ਆਪਾਂ ਨੇ ਇਹਦੀ ਮਿਣਤੀ ਮੁਣਤੀ ਕਰਵਾ ਕੇ ਜੀ ਕਬਜ਼ਾ ਲੈਣ ਲੱਗ ਗਏ। ਸਾਰੇ ਪ੍ਰਸ਼ਾਸਨ ਸਾਰਾ ਕੁਝ ਆਪਣੇ ਨਾਲ ਸੀਗਾ ਤੇ 2 ਦਿਨ ਜੇਸੀਬੀਆਂ ਚੱਲਦੀਆਂ ਰਹੀਆਂ। ਅੱਜ ਕੁਝ ਜਿਹਨਾਂ ਦੀ ਕਿ ਨਾ ਢਾਬੇ, ਇੱਕ ਆਹ ਢਾਬੇ ਵਾਲੇ ਨੇ, ਇਹਨਾਂ ਦੀ ਵਿੱਚ ਜ਼ਮੀਨ ਆਉਂਦੀ ਆ, ਕੁਝ ਇਹ ਨੇ, ਕੁਝ ਦੋ ਘਰ ਅੱਗੇ ਵਿੱਚ ਆਉਂਦੇ ਨੇ ਉਹ ਬੰਦੇ ਨੇ ਤੇ ਕੁਝ ਇਹਨਾਂ ਦੇ ਨਾਲ ਨਾਲ ਪਾਲ ਮਾਜਰੇ ਦੇ ਬੰਦੇ ਰਲੇ ਨੇ ਜਿਹਦੇ ਵਿੱਚ ਜ਼ਮੀਨ ਆਉਂਦੀ ਆ। ਜਿਹਨਾਂ ਦੀ ਜ਼ਮੀਨ ਵਿੱਚ ਆਉਂਦੀ ਆ ਬਾਈ ਜੀ, ਉਹ ਕਾਹਨੂੰ ਛੱਡਣ ਦਿੰਦੇ ਨੇ? ਉਹਨਾਂ ਨੇ ਅੱਜ ਆ ਕੇ ਕੰਮ ਰੋਕ ਦਿੱਤਾ।
ਹਾਂਜੀ ਸਰ, ਧਰਨਾ ਲਗਾਇਆ ਗਿਆ ਸੀਗਾ ਕਿਸਾਨ ਯੂਨੀਅਨ ਵੱਲੋਂ, ਚੁਕਵਾਇਆ ਗਿਆ ਵਾ, ਕੀ ਭਰੋਸਾ ਦਿੱਤਾ ਗਿਆ ਵਾ?
ਇਹ ਕੱਲ ਪ੍ਰਸ਼ਾਸਨ ਵੱਲੋਂ ਜਿਹੜੀ ਹੈਗੀ ਗੜੀ ਤਰਖਾਨਾ ਤੇ ਹੋਰ ਜਿਹੜਾ ਅੱਗੇ ਸਾਈਫਨ ਜਾ ਰਿਹਾ ਹੈ, ਉਸ ਸੰਬੰਧੀ ਨਿਸ਼ਾਨਦੇਹੀ ਕਰਵਾ ਦਿੱਤੀ ਗਈ ਸੀ। ਬੀਡੀਪੀਓ ਸਾਹਿਬ ਵੱਲੋਂ ਸਾਨੂੰ ਰਿਕੁਐਸਟ ਆਈ ਸੀਗੀ, ਉਹਦੇ ਆਧਾਰ ਤੇ ਅਸੀਂ ਨਿਸ਼ਾਨਦੇਹੀ ਕਰਵਾਈ ਸੀ। ਸਾਡੇ ਕਾਨੂੰਗੋ ਸਾਹਿਬਾਨ, ਪ੍ਰਧਾਨ ਜੀ ਆਪਣਾ, ਸਾਡੇ ਪਟਵਾਰੀ ਸਾਹਿਬਾਨ ਤੇ ਹੋਰ ਪਟਵਾਰੀ ਸਾਹਿਬਾਨ ਨੇ ਕੱਲ ਕਰ ਦਿੱਤੀ ਗਈ ਸੀ ਤੇ ਹੁਣ ਵੀ ਅੱਜ ਵੀ ਜਿਹੜਾ ਹੈ ਕਬਜ਼ੇ ਦੀ ਕਾਰਵਾਈ ਆਫਟਰ ਨਿਸ਼ਾਨਦੇਹੀ ਡਿਪਾਰਟਮੈਂਟ ਵੱਲੋਂ, ਬੀਡੀਪੀਓ ਡਿਪਾਰਟਮੈਂਟ ਵੱਲੋਂ ਕੀਤੀ ਜਾ ਰਹੀ ਸੀ। ਉਸ ਸੰਬੰਧੀ ਕਿਸੇ ਨੇ ਰੋਕ ਲਗਾਈ ਹੈ, ਰੋਕਿਆ ਉਹਨਾਂ ਨੂੰ, ਤਾਂ ਇਹਨਾਂ ਵੱਲੋਂ ਧਰਨਾ ਲਗਾਇਆ ਗਿਆ ਸੀ ਕਬਜ਼ੇ ਗਰੁੱਪ ਵੱਲੋਂ। ਤੇ ਸਾਡੇ ਵੱਲੋਂ ਇਹਨਾਂ ਨੂੰ ਆਸ਼ਵਾਸਨ ਦਿੱਤਾ ਗਿਆ ਵੀ ਜੋ ਵੀ ਕਾਰਵਾਈ ਕੀਤੀ ਜਾਣੀ ਹੈ ਅੱਗੇ ਨਜਾਇਜ਼ ਕਬਜ਼ੇ ਹਟਾਏ ਜਾਣੇ ਆ, ਉਹ ਇੱਕ ਇੱਕ ਇੰਚ ਛੁਡਾਇਆ ਜਾਵੇ।
ਕੀ ਨਾਮ ਹੈ ਜੀ?
ਮੇਰਾ ਨਾਮ ਪਰਮਿੰਦਰ ਸਿੰਘ ਪਾਲ ਮਾਜਰਾ, ਜਨਰਲ ਸਕੱਤਰ ਪੰਜਾਬ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ।
ਜਿਹੜਾ ਅੱਜ ਇਹ ਧਰਨਾ ਲਾਇਆ ਜੀ ਤੁਸੀਂ, ਕਿਸ ਕਿਸ ਕਾਰਨ ਕਰਕੇ ਲਾਇਆ ਜੀ?
ਸਾਨੂੰ ਸਵੇਰੇ 8 ਵਜੇ ਅੱਜ ਪਤਾ ਲੱਗਿਆ ਵੀ ਇੱਥੇ ਬਹੁਤ ਕਿਸਾਨਾਂ ਦੀ ਫਸਲ ਪਰਸੋਂ ਤੋਂ ਪ੍ਰਸ਼ਾਸਨ ਨੇ ਬਰਬਾਦ ਕਰਤੀ। ਅੱਜ ਵੀ ਜਦੋਂ ਅਸੀਂ ਆਏ, ਪੰਜ ਮਸ਼ੀਨਾਂ ਲੱਗੀਆਂ ਹੋਈਆਂ ਸੀ, ਧਾਨ ਖੜੇ ਬੇਰਹਿਮੀ ਨਾਲ ਬਰਬਾਦ ਕੀਤੇ ਜਾ ਰਹੇ ਸੀ। ਆ ਕੇ ਅਸੀਂ ਕੰਮ ਰੋਕਿਆ। ਸਰਕਾਰ ਤੋਂ ਅਸੀਂ ਇਹ ਪੁੱਛਣਾ ਚਾਹੁੰਦੇ ਹਾਂ ਵੀ ਇਹ ਕੀ ਜ਼ਰੂਰਤ ਕੀ ਪੈ ਗਈ ਲੋਕਾਂ ਦੀਆਂ ਫਸਲਾਂ ਖਰਾਬ ਕਰਨ ਦੀ? ਜੇ ਚੱਲ ਕੋਈ ਕੰਮ ਕਰਨਾ ਵੀ ਉਹ 6 ਮਹੀਨੇ ਦੀ ਫਸਲ ਖਾਲੀ ਖੇਤ ਖਾਲੀ ਹੋ ਜਾਣ ਜਦ ਕਰ ਲੈਂਦੇ ਜਾਂ 2 ਮਹੀਨੇ ਪਹਿਲਾਂ ਕਰ ਲੈਂਦੇ। ਹੁਣ ਇੰਨੀ ਕੀ ਐਮਰਜੈਂਸੀ ਪੈ ਗਈ ਸਾਨੂੰ? ਇਹ ਅੱਜ ਤੱਕ ਕਦੇ ਕੋਈ ਪ੍ਰੋਬਲਮ ਨਹੀਂ ਹੈ। 40 ਸਾਲ ਤੋਂ ਇਹ ਜਿਹੜਾ ਸੇਮ ਦੇ ਨਾਲੇ ਨੇ, ਇਹ ਅੱਗੇ ਸੇਮ ਆਉਂਦੀ, ਪਾਣੀ ਉੱਪਰ ਦੀ ਸੇਮ ਆਉਂਦੀ, ਉਹਦੇ ਕਰਕੇ ਕੱਢੇ ਹੋਏ ਜੀ। 50 ਸਾਲ ਤੋਂ ਤਕਰੀਬਨ ਇਹ ਬੰਦ ਰਹਿਣ ਦੀ ਜ਼ਰੂਰਤ ਨਹੀਂ। ਹੁਣ ਜਾਣਬੁੱਝ ਕੇ ਨਾਲੇ ਕਿਸੇ ਆਪਸੀ ਖਹਿਬਾਜੀ ਕਰਕੇ, ਦੋ ਬੰਦੇ ਦੀ ਆਪਸੀ ਖਹਿਬਾਜੀ ਆ।
ਤੁਹਾਡੇ ਨਾਲ ਦੀ ਜਥੇਬੰਦੀ ਆ ਭਾਰਤੀ ਕਿਸਾਨ ਯੂਨੀਅਨ ਕਾਦੀਆਂ, ਉਹਨਾਂ ਵੱਲੋਂ ਕਿਹਾ ਜਾ ਰਿਹਾ ਵੀ ਸਾਡੀ ਕਾਫੀ ਲੰਮੇ ਸਮੇਂ ਤੋਂ ਮੰਗ ਸੀਗੀ ਕਿ ਇਹਨੂੰ ਜਿਹੜੀ ਡਰੇਨ ਆ ਚਲਾਇਆ ਜਾਵੇ।
ਬੜੇ ਦੁੱਖ ਦੀ ਗੱਲ ਆ, ਸਾਡੇ ਉਹ ਵੀਰਾਂ ਨੇ ਜਿਹੜਾ ਵੀ ਲੋਕਾਂ ਦੀਆਂ ਫਸਲਾਂ ਬਚਾਉਣੀਆਂ ਨੇ ਜਾਂ ਉਜਾੜਨੀਆਂ ਨੇ।
ਇਹ ਹੁਣ ਉਹਨਾਂ ਨੇ ਸੋਚਣਾ ਵੀ ਉਹ ਕਿਹੜੇ ਪਾਸੇ ਚੱਲਣਾ ਫਸਲਾਂ।
ਕੀ ਨਾਮ ਹੈ?
ਮੈਂ ਨਾਮ ਹਰਦੀਪ ਸਿੰਘ ਗਿਆਸਪੁਰਾ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਕਾਦੀਆਂ, ਜ਼ਿਲ੍ਹਾ ਲੁਧਿਆਣਾ।
ਅੱਜ ਧਰਨਾ ਲਾਇਆ, ਰੋਡ ਜਾਮ ਕੀਤਾ ਹੋਇਆ, ਕੀ ਕਾਰਨ?
ਇਹਦਾ ਮੇਨ ਕਾਰਨ ਇਹ ਹੈ ਜੀ, ਸਾਡੇ ਇੱਕ ਡਰੇਨ ਜਾਂਦੀ ਆ ਜਿਹੜੀ ਆਪਣੇ ਗੜੀ ਪਿੰਡ ਊਰਨੇ ਦੇ ਬੰਨੇ ਤੋਂ ਲੈ ਕੇ ਢੰਡਿਆਂ ਦੇ ਸੈਫਨ ਤੱਕ ਜਾਂਦੀ ਆ। ਇਹਦੇ ਵਿੱਚ ਗੜੀ ਪਿੰਡ, ਭਰਥਲਾ, ਜਲਾਹ ਮਾਜਰਾ ਤੇ ਆਪਣਾ ਢੰਡੇ ਪਿੰਡ ਆਉਂਦੇ ਨੇ ਤੇ ਇਹਨਾਂ ਦੇ ਪਿੰਡਾਂ ਦੇ ਵਿੱਚ ਜਾਂਦੀ ਹੋਈ ਇਹਦੇ ਅਸੀਂ ਕਾਫੀ 8-9 ਸਾਲ ਤੋਂ ਸੰਘਰਸ਼ ਲੜ ਰਹੇ ਆ ਜਿਹਦੇ
ਕਿੰਨੇ ਕੁ ਸਮੇਂ ਤੋਂ ਜਿਹੜੀ ਡਰੇਨ ਬੰਦ ਸੀਗੀ, ਜਿਹੜਾ ਖੋਲੀ ਜਾ ਰਹੀ ਹੈ ਜਾਂ ਕਬਜ਼ਾ ਹਟਾਇਆ ਜਾ ਰਿਹਾ?
ਹਾਂਜੀ, ਇਹ ਦੇਖੋ, ਇਹ ਲੋਕਾਂ ਦੀ ਮੰਗ ਸੀਗੀ, ਇਹ ਬੰਦ ਕੀਤਾ ਹੋਇਆ। ਤੇ ਇੱਕ ਆਹ ਢਾਬਾ ਵਾ ਇੱਥੇ ਨਿੰਮ ਵਾਲਾ, ਇਹਨਾਂ ਨੇ ਬਾਥਰੂਮ ਬਣਾ ਲਏ ਨੇ ਨਜਾਇਜ਼ ਇਹਦੇ ਵਿੱਚ। ਤੇ ਉਹਦੇ ਨਾਲ ਸਾਡੇ ਇਲਾਕੇ ਦੇ ਵਿੱਚ ਜਦ ਬਾਰਿਸ਼ ਆਉਂਦੀ ਆ, ਫਸਲਾਂ ਦਾ ਭਾਰੀ ਨੁਕਸਾਨ ਹੁੰਦਾ, ਜਿਹਦਾ ਸਾਨੂੰ ਕੋਈ ਮੁਆਵਜ਼ਾ ਨਹੀਂ ਮਿਲਦਾ। ਤੇ ਬੜੇ ਲੰਬੇ ਸੰਘਰਸ਼ ਤੋਂ ਬਾਅਦ ਹੁਣ ਸਾਡੀ ਇਹ ਮੰਗ ਪੂਰੀ ਹੋਈ ਸੀਗੀ ਤੇ ਇਹ ਪਟਾਈ ਸ਼ੁਰੂ ਹੋ ਗਈ ਸੀ। ਤੇ ਕੱਲ ਅੱਜ ਆ ਕੇ ਸਵੇਰੇੋਂ ਇੱਕ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦੇ ਜਨਰਲ ਸਕੱਤਰ ਨੇ ਪਰਮਿੰਦਰ ਸਿੰਘ ਪਾਲ ਮਾਜਰਾ, ਉਹਨਾਂ ਨੇ ਕੁਝ ਬੰਦਿਆਂ ਨੂੰ ਲੈ ਕੇ ਇਹ ਆ ਕੇ ਪਟਾਈ ਬੰਦ ਕਰਾਤੀ ਆ। ਤੇ ਸਾਨੂੰ ਪਤਾ ਲੱਗਿਆ ਵੀ ਉਹਨਾਂ ਨੇ ਖੁਦ ਇਸ ਡਰੇਨ ਦੇ ਉੱਤੇ ਕਬਜ਼ਾ ਕੀਤਾ ਹੋਇਆ, ਜਿੱਥੇ ਕਿ ਇੱਕ ਭਾਰਤੀ ਇੱਕ ਕਿਸਾਨ ਯੂਨੀਅਨ ਦੇ ਨੁਮਾਇੰਦੇ ਨੇ ਉਹ, ਉਹਨਾਂ ਨੂੰ ਇਹ ਸ਼ੋਭਾ ਨਹੀਂ ਦਿੰਦਾ ਵੀ ਉਹ ਡਰੇਨ ਦੇ ਉੱਤੇ ਕਬਜ਼ਾ ਕਰਨ। ਸਾਡਾ ਨੁਕਸਾਨ ਹੁੰਦਾ ਕਿਸਾਨਾਂ ਦਾ। ਪਿਛਲੇ ਸਾਲ ਲੋਕਾਂ ਨੇ 6-6 ਹਜ਼ਾਰ ਰੁਪਈਆ ਦੇ ਕੇ ਦੁਬਾਰਾ ਜੀਰੀ ਲਵਾਉਣੀ ਪੈ ਗਈ, ਪਨੀਰੀ ਨਹੀਂ ਮਿਲੀ। ਉਹਨਾਂ ਨੂੰ ਇਹੋ ਜਿਹੇ ਕੰਮ ਨਹੀਂ ਕਰਨੇ ਚਾਹੀਦੇ। ਉਹ ਲੋਕਾਂ ਨੂੰ ਲੈ ਕੇ ਉੱਥੇ ਬੈਠੇ ਨੇ। ਮੈਂ ਸਰਕਾਰ ਨੂੰ ਦਰਖਾਸਤ ਕਰਦਾ, ਇਹੋ ਜਿਹੇ ਸ਼ਰਾਰਤੀ ਅਨਸਰਾਂ ਦੇ ਉੱਤੇ ਪਰਚਾ ਹੋਣਾ ਚਾਹੀਦਾ ਸਰਕਾਰੀ ਕੰਮ ਦੇ ਵਿੱਚ ਵਿਘਨ ਪਾਉਣ ਦਾ, ਤੇ ਜਿਹੜੇ ਇਹਨਾਂ ਨੇ ਇੰਨੇ ਚਿਰ ਜ਼ਮੀਨ ਵਾਹੀ ਆ, ਇਹਨਾਂ ਦੇ ਉੱਤੇ ਇਹਨਾਂ ਦਾ ਮੁਆਵਜ਼ਾ ਲੈਣਾ ਚਾਹੀਦਾ।